ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਦੀ ਵਾਇਰਲ ਕੀਤੀ ਜਾ ਰਹੀ ਹੈ। ਇਸ ਵੀਡੀਓ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਚੱਲ ਰਹੀ ਹੈ। ਵੀਡੀਓ ਵਿੱਚ ਨਾ ਤੁਸੀਂ ਇੱਕ ਕੁੜੀ ਨੂੰ ਵੇਖ ਸਕਦੇ ਹੋ ਜੋ ਕਿ ਨਾ ਪੰਜਾਬ ਦੀ ਰਹਿਣ ਵਾਲੀ ਹੈ ਤੇ ਵੀਡੀਓ ਵੀ ਪੰਜਾਬ ਦੀ ਹੈ। ਤੇ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਕੁੜੀ ਨਸ਼ੇ ਕਰਦੀ ਹੈ ਤੇ ਨਸ਼ੇ ਦੀ ਖਾਤਰ ਕੁੜੀ ਕੀ ਕੁਝ ਕਰਨ ਨੂੰ ਤਿਆਰ ਹੋਈ ਬੈਠੀ ਹੈ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਆਹ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਿਆਂ ਤੋਂ ਨਸ਼ੇ ਲੈਂਦੀ ਹੈ ਤੇ ਬਦਲੇ ਵਿੱਚ ਜੋ ਕਰਦੀ ਹੈ ਉਹ ਦੱਸ ਵੀ ਨਹੀਂ ਸਕਦੀ। ਤੇ ਦੋਸਤੋ, ਆਹ ਵੀਡੀਓ ਵਿੱਚ ਇੱਕ ਬੰਦਾ ਆਉਂਦਾ ਹੈ ਤੇ ਉਹਦੀ ਵੀਡੀਓ ਬਣਾਉਂਦਾ ਹੈ, ਜਿਸ ਤੋਂ ਬਾਅਦ ਕੁੜੀ ਕਹਿੰਦੀ ਹੈ ਕਿ ਮੇਰੀ ਮਜਬੂਰੀ ਹੈ, ਮੈਂ ਮਜਬੂਰੀ ਦੇ ਵਿੱਚ ਇਹ ਕੁਝ ਕਰ ਰਹੀ ਹਾਂ। ਤੁਸੀਂ ਅੱਗੇ ਇਹਨਾਂ ਦੀ ਵੀਡੀਓ ਵੇਖੋ।
ਵੀਡੀਓ ਘੱਟ ਬਣੀਆਂ ਵਾ।
ਨਹੀਂ ਤੇ ਤੂੰ ਕੀ ਕਰਨਾ ਈ ਆ? ਹੈਂ?
ਕਿਸੇ ਦੀ ਮਜਬੂਰੀ ਹੁੰਦੀ ਹੈ ਤੇ ਮਜਬੂਰੀ।
ਇਹ ਮਜਬੂਰੀ ਕਿਹੜੀ ਹੋਈ ਵੀ? ਇਹ ਮਜਬੂਰੀ ਕਿਹੜੀ ਹੋਈ? ਇਹ ਮਜਬੂਰੀ ਕਿਹੜੀ ਹੋਈ, ਦੱਸ ਭੈਣ? ਆਪਣਾ ਪਰਿਵਾਰ ਵੇਖ, ਠੀਕ ਆ, ਆਪਣੇ ਬੱਚੇ ਵੇਖ।
ਵੀਡੀਓ ਵੇਖ ਕੇ ਬੜੀ ਹੈਰਾਨੀ ਹੋਈ ਕਿ ਛੋਟੀ ਜਿਹੀ ਉਮਰ ਦੀ ਕੁੜੀ ਹੈ ਤੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਕੁੜੀ ਨੇ ਨਸ਼ੇ ਦੀ ਲਤ ਲਾ ਲਈ ਤੇ ਨਸ਼ੇ ਦੇ ਲਤ ਕਾਰਨ ਕੁੜੀ ਕੀ ਕੁਝ ਕਰਦੀ ਫਿਰਦੀ ਹੈ, ਦੇਖ ਕੇ ਹੈਰਾਨੀ ਹੁੰਦੀ ਹੈ। ਦੋਸਤੋ, ਇਹ ਆ ਸਾਡੇ ਪੰਜਾਬ ਦੀ ਨੌਜਵਾਨੀ ਤੇ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਪੰਜਾਬ ਦੇ ਵਿੱਚ ਮਾਵਾਂ ਦੇ ਪੁੱਤ ਗਏ ਨੇ ਤੇ ਹੁਣ ਕੁੜੀਆਂ ਵੀ ਇਸ ਨਸ਼ੇ ਦੀ ਚਪੇਟ ਵਿੱਚ ਆ ਚੁੱਕੀਆਂ ਨੇ। ਕੁੜੀਆਂ ਨਸ਼ੇ ਦੀ ਖਾਤਰ ਬਹੁਤ ਕੁਝ ਕਰ ਰਹੀਆਂ ਨੇ ਜੋ ਅਸੀਂ ਤੁਹਾਨੂੰ ਖੁੱਲ੍ਹ ਕੇ ਦੱਸ ਵੀ ਨਹੀਂ ਸਕਦੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਬੱਚਿਆਂ ਦਾ ਧਿਆਨ ਰੱਖੋ ਕਿ ਤੁਹਾਡੇ ਬੱਚੇ ਕੀ ਕੁਝ ਕਰਦੇ ਨੇ ਤੇ ਕਿਹੋ ਜਿਹੀ ਸੰਗਤ ਵਿੱਚ ਰਹਿੰਦੇ ਨੇ, ਕਿਉਂਕਿ ਸੰਗਤ ਦਾ ਬਹੁਤ ਵੱਡਾ ਅਸਰ ਪੈਂਦਾ ਹੈ। ਸੋ ਦੋਸਤੋ, ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।